ਪੰਜਾਬੀ ਬੋਲਦੇ ਹੋਏ ਇਲਾਕੇ ਪੰਜਾਬ ਤੋਂ ਖੋਹ ਲਏ ਗਏ। ਸੰਤ ਫਤਿਹ ਸਿੰਘ ਉਹਨਾਂ ਦਿਨਾਂ ਦੇ ਵਿੱਚ ਜਦੋਂ ਲੀਡ ਕਰ ਰਹੇ ਸੀ ਇਸ ਸਾਰੀ ਗੱਲ ਨੂੰ, ਉਹ ਤਾਂ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਨਾਲ ਫੋਟੋਆਂ ਤੱਕ ਕਰਾਉਣ ਦੇ ਵਿੱਚ ਮਸਰੂਫ ਰਹੇ। ਇਨਫੈਕਟ ਜਦੋਂ ਇਹਦੀ ਨਿਸ਼ਾਨਦੇਹੀਆਂ ਹੋ ਰਹੀਆਂ ਸੀ ਨਾ ਹੱਦਬੰਦੀ ਦੀਆਂ, ਉਦੋਂ ਇੰਗਲੈਂਡ ਚਲੇ ਗਏ ਸੀ ਉਹ ਆਰਾਮ ਫਰਮਾਉਣ ਵਾਸਤੇ। ਪਹਿਲਾਂ ਤਾਂ ਉਹਨਾਂ ਨੇ ਕਬੂਲ ਲਿਆ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਭਾਈ ਅਸੀਂ ਇਸ ਵੰਡ ਨੂੰ ਕਬੂਲਦੇ ਹਾਂ, ਜੋ ਕਮੀਆਂ ਪੇਸ਼ੀਆਂ ਰਹਿ ਗਈਆਂ ਉਹ ਅਸੀਂ ਅੱਗੇ ਜਾ ਕੇ ਸਰਕਾਰ ਨਾਲ ਟੇਬਲ ਟਾਕ ਦੇ ਵਿੱਚ ਪੂਰੀ ਕਰਾਂਗੇ। ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਗਈ ਕਿ ਅਸੀਂ ਹੁਣ ਮੋਰਚਾ ਲਾਉਣ ਲੱਗੇ ਹਾਂ ਤੇ ਆਪਦੀਆਂ ਜਾਨਾਂ ਦੀ ਆਹੂਤੀ ਦੇਵਾਂਗੇ, ਅਸੀਂ ਉਸ ਹਵਨ ਕੁੰਡ 'ਚ ਜਿਉਂਦੇ ਸੜਾਂਗੇ ਅਸੀਂ। ਸੰਤ ਫਤਿਹ ਸਿੰਘ ਦਾ ਜ਼ਿਕਰ ਕਰਦੇ ਆ ਉਹ। ਹੁਣ ਸੜਨਾ ਸੀ ਵਿੱਚ ਉਹਦੇ ਤੇਲ ਵਾਲੇ ਪੀਪੇ, ਉਹ ਕਹਿੰਦੇ ਤੇਲ ਦੇ ਪੀਪਿਆਂ ਦੀ ਥਾਂ ਤੇ ਪੀਪਿਆਂ 'ਚ ਪਾਣੀ ਪਾ ਕੇ ਰੱਖਿਆ ਗਿਆ।
ਜੀ
ਹੁਕਮ ਸਿੰਘ ਹੋਣਾਂ ਨਾਲ ਕਹਿੰਦੇ ਗੰਢ ਧੁੱਪ ਹੁੰਦੀ ਹੈ। ਹੁਣ ਉਹ ਜਵਾਬ ਦੇ ਗਏ ਜਦੋਂ ਸੰਗਤ 'ਚ ਗੱਲ ਰੱਖੀ ਗਈ, ਸੰਗਤ 'ਚ ਵਿਦਰੋਹ ਹੋ ਗਿਆ, ਵਿਰੋਧ ਹੋ ਗਿਆ ਨਾ।
ਜੀ ਜੀ
ਸੰਗਤ ਕਹਿੰਦੀ ਏ ਅਸੀਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਤੁਰੇ ਹਾਂ, ਅਸੀਂ ਇਹਨਾਂ ਦੀ ਗੱਲ ਮੰਨ ਕੇ ਪਿੱਛੇ ਕਿਵੇਂ ਹਟਾਂਗੇ? ਸੰਗਤ ਤੇ ਡਾਂਗ ਫੇਰੀ ਗਈ। ਫਿਰ ਭਾਈ ਨੰਦ ਸਿੰਘ ਦੇ ਨਾਂ ਨਾਲ ਜਾਣਿਆ ਗਿਆ, ਸਾਊਥ ਇੰਡੀਆ ਤੋਂ ਆਉਂਦੇ ਆ, ਬਾਣੇ ਵਾਲੇ ਸਿੰਘ ਸਜਦੇ ਆ। ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਫਿਰ ਉਹ ਤਹੱਈਆ ਕਰਦੇ ਆ ਕਿ ਅਰਦਾਸ ਹੋਈ ਹੈ ਕਾਹਦੀ?
ਵੀ ਸ਼ਹੀਦੀ ਦਾ ਜੀ,
ਸੜਨ ਦੀ, ਸ਼ਹਾਦਤ ਦੇਣ ਦੀ। ਕਿੱਥੇ ਹੋਈ ਹੈ?
ਕਾਲ ਜੀ
ਅਕਾਲ ਤਖਤ ਸਾਹਿਬ ਤੇ ਹੋਈ ਹੈ, ਤੇ ਉਹ ਪੂਰੀ ਨਾ ਹੋਵੇ। ਉਹ ਕਹਿੰਦੇ ਅਕਾਲ ਤਖਤ ਸਾਹਿਬ ਤੇ ਅਰਦਾਸ ਦੁਬਾਰੇ ਕਰਦੇ ਆ ਕੇ, ਕਿਉਂਕਿ ਉਹ ਅੰਮ੍ਰਿਤਸਰ ਦੇ ਨੇੜੇ ਕਿਸੇ ਪਿੰਡ ਦੇ ਵਿੱਚ ਸੀਗੇ।
ਜੀ
ਫਿਰ ਉਹ ਕਹਿੰਦੇ ਮਹਾਰਾਜ ਕਿ ਜਿਨ੍ਹਾਂ ਦੀਆਂ ਗਲਤੀਆਂ ਭੁੱਲਾਂ ਉਹ ਬਖਸ਼ਾਓ, ਤੇ ਜਿਹੜਾ ਕਾਰਜ ਨੇਪਰੇ ਨਹੀਂ ਚੜਿਆ ਉਹ ਨੇਪਰੇ ਚਾੜਨ ਲੱਗਿਆ, ਤੇ ਚਿੱਠੀ ਲਿਖਦੇ। ਅਕਾਲ ਤਖਤ ਸਾਹਿਬ ਤੇ ਹੋਈ ਅਰਦਾਸ ਤੇ ਤਾਂ ਪਿੱਛੇ ਹਟ ਹੀ ਨਹੀਂ ਸਕਦੇ ਤੁਸੀਂ। ਇਸ ਕਰਕੇ ਮੈਂ ਇਸ ਸਰਕਾਰੀ ਫੈਸਲੇ ਦੇ ਵਿਰੁੱਧ ਜੋ ਸੰਤ ਫਤਿਹ ਸਿੰਘ ਨੇ ਕਿਹਾ ਤੇ ਕੀਤਾ ਨਹੀਂ, ਉਹ ਪੂਰਾ ਕਰਨ ਜਾ ਰਿਹਾ।
ਕਿਹਾ ਤੇ ਪੂਰਾ ਨਹੀਂ ਕੀਤਾ ਜੀ।
ਉਹ ਤੇਲ ਪਾਉਂਦੇ ਆ ਆਪਦੇ ਉੱਤੇ, ਅੱਗ ਲਾ ਲੈਂਦੇ ਤੇ ਸ਼ਹਾਦਤ ਦਾ ਜਾਮ ਪੀ।
ਮੱਕੜ ਸਾਹਿਬ, ਅਕਾਲੀ ਦਲ ਦੀ ਮਾਫੀ ਦੀ ਚਰਚਾ ਬਹੁਤ ਹੋ ਰਹੀ ਹੈ। ਕੀ ਕਿਰਦਾਰ ਵਾਲੇ ਜਿਹੜੇ ਲੀਡਰ ਸੀ ਉਹ ਹੈਗੇ ਨੇ ਹਲੇ ਵੀ ਅਕਾਲੀ ਦਲ 'ਚ, ਜਾਂ ਮਤਲਬ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਪੁਰਾਣੇ ਲੀਡਰਾਂ 'ਚ ਇੱਕ ਜ਼ਮੀਰ ਹੁੰਦੀ ਸੀ, ਉਹ ਹਜੇ ਵੀ ਬਾਕੀ ਹੈ?
ਪੁਰਾਣੇ ਲੀਡਰ ਵੀ ਕ੍ਰਿਟਿਸਾਈਜ਼ ਤਾਂ ਹੁੰਦੇ ਆਏ ਅਕਾਲੀ ਦਲ ਦੇ। ਕੋਈ ਹਰੀਆ ਬੂਟ ਰਿਓ ਰੀ, ਜਦੋਂ ਮੈਂ ਇਹ ਗੱਲ ਬੋਲਦਾ ਤਾਂ ਤੁਹਾਡੇ ਜ਼ਿਹਨ 'ਚ ਨਾਨਕ ਸਿੰਘ ਹੋਣਾਂ ਦਾ ਨਾਵਲ ਆ ਰਿਹਾ ਹੋਣਾ, ਪਰ ਮੈਂ ਉਸ ਨਾਵਲ ਦਾ ਜ਼ਿਕਰ ਨਹੀਂ ਕਰ ਰਿਹਾ।
ਜੀ
ਮੇਰੇ ਜ਼ਿਹਨ ਦੇ ਵਿੱਚ ਨਾ ਇੱਕ ਖਿਆਲ ਆ ਗਿਆ ਹੁਣੇ, ਸਰਦਾਰ ਕਪੂਰ ਸੋਹਣ ਕਪੂਰ ਸਿੰਘ ਹੋਣਾਂ ਦੀ ਬੜੀ ਮਸ਼ਹੂਰ ਕਿਤਾਬ ਹੈ ਸਾਚੀ ਸਾਖੀ, ਤਕਰੀਬਨ ਹਰੇਕ ਸਿੱਖ ਨੇ ਉਹ ਕਿਤਾਬ ਪੜ੍ਹੀ ਹੋਣੀ ਹੈ।
ਜੀ।
ਉਸ ਕਿਤਾਬ ਦੇ ਪੰਨਾ ਨੰਬਰ ਇੱਕ ਸੌ ਸਤਾਨਵੇਂ ਦੇ ਉੱਤੇ ਇਹ ਆਰਟੀਕਲ ਹੈ, ਕੋਈ ਹਰੀਆ ਬੂਟ ਰਹਿਓ ਰੀ।
ਉਹ ਪੰਜਾਬੀ ਸੂਬੇ ਦੀ ਵੰਡ ਦਾ ਜ਼ਿਕਰ ਉਹਦੇ 'ਚ ਕੀਤਾ ਗਿਆ ਕਿ ਉੱਨੀ ਸੌ ਪੈਂਹਠ ਦੇ ਵਿੱਚ, ਛਿਆਹਠ 'ਚ ਜਦੋਂ ਪੰਜਾਬੀ ਸੂਬਾ ਬਣਦਾ ਹੈ, ਤਾਂ ਕਿ ਉੱਨੀ ਸੌ ਇਕਾਹਠ ਦੀ ਗੱਲ ਕਰ ਰਹੇ ਕਿ ਸੰਤ ਫਤਿਹ ਸਿੰਘ ਦਾ ਜਿਹੜਾ ਰੋਲ ਸੀ ਨਾ, ਉਹ ਕੋਈ ਬਹੁਤਾ ਚੰਗਾ ਨਹੀਂ ਸੀ। ਇੱਥੋਂ ਤੱਕ ਕਿ ਜਦੋਂ ਉਹਦੀ ਪਹਿਲਾਂ ਤਾਂ ਬੜਾ ਬਖੂਬੀ ਉਹਨਾਂ ਨੇ ਇਸ ਗੱਲ ਦੇ ਵਿੱਚ ਲਿਖਿਆ ਕਿ ਜਿਹੜੀ ਮਰਦਮ ਮਰਦਮਸ਼ੁਮਾਰੀ ਹੋਈ ਨਾ ਇਹਦੀ ਸੂਬੇ ਵੰਡਣ ਦੀ, ਪੰਜਾਬ, ਹਰਿਆਣਾ, ਹਿਮਾਚਲ, ਉਹ ਹੀ ਵਿਤਕਰੇ ਦੇ ਆਧਾਰ ਤੇ ਤੇ ਕਮਿਊਨਲ ਆਧਾਰ ਦੇ ਉੱਤੇ ਕੀਤੀ ਗਈ।
ਜੀ ਜੀ
ਤਾਂ ਪੰਜਾਬੀ ਬੋਲਦੇ ਹੋਏ ਇਲਾਕੇ ਪੰਜਾਬ ਤੋਂ ਖੋਹ ਲਏ ਗਏ, ਜਿਵੇਂ ਮਿਸਾਲ ਦੇ ਤੌਰ ਤੇ ਅੰਬਾਲਾ, ਸਰਸਾ, ਫਤਿਹਾਬਾਦ, ਇਹ ਸਾਰੇ ਪੰਜਾਬੀ ਬੋਲਦੇ ਇਲਾਕੇ ਸੀ।
ਜੀ ਫਤਿਹਾਬਾਦ।
ਕਰਨਾਲ ਆ, ਤੁਹਾਡਾ ਭੇਵਾ ਆ, ਜਿਹੜੀ ਬੈਲਟ ਸਾਰੀ ਇਹ ਪੰਜਾਬੀ ਬੋਲਦੇ ਇਲਾਕੇ ਸੀ। ਇਹ ਜਦੋਂ ਖੋਹ ਲਏ ਗਏ ਤਾਂ ਉਹਦੇ 'ਚ ਇਹ ਜ਼ਿਕਰ ਕਰਦੇ ਆ ਭਾਈ ਕਪੂਰ ਸਿੰਘ ਹੋਣੇ ਕਿ ਸੰਤ ਫਤਿਹ ਸਿੰਘ ਉਹਨਾਂ ਦਿਨਾਂ ਦੇ ਵਿੱਚ ਜਦੋਂ ਲੀਡ ਕਰ ਰਹੇ ਸੀ ਇਹ ਸਾਰੀ ਗੱਲ ਨੂੰ, ਉਹ ਤਾਂ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਨਾਲ ਫੋਟੋਆਂ ਤੱਕ ਕਰਾਉਣ ਦੇ ਵਿੱਚ ਮਸਰੂਫ ਰਹੇ। ਇਨਫੈਕਟ ਜਦੋਂ ਇਹਦੀ ਨਿਸ਼ਾਨਦੇਹੀਆਂ ਹੋ ਰਹੀਆਂ ਸੀ ਨਾ ਹੱਦਬੰਦੀ ਦੀਆਂ, ਉਦੋਂ ਇੰਗਲੈਂਡ ਚਲੇ ਗਏ ਸੀ ਉਹ ਆਰਾਮ ਫਰਮਾਉਣ ਵਾਸਤੇ, ਜਿਸ ਵੇਲੇ ਤੁਹਾਡਾ ਪੰਜਾਬ ਦਾ ਪੰਜਾਬੀ ਬੋਲਦੇ ਇਲਾਕੇ ਤੁਹਾਡੇ ਤੋਂ ਖੋਹੇ ਜਾ ਰਹੇ ਸੀ। ਤੇ ਫਿਰ ਜਦੋਂ ਜਦੋਂ ਸੂਬਾ ਵੰਡਿਆ ਜਾਂਦਾ ਹੈ
ਜੀ
ਤੇ ਪੰਜਾਬ ਦੇ ਵਿੱਚ ਬਹੁਤ ਵੱਡੀ ਲਹਿਰ ਉੱਠਦੀ ਹੈ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ, ਸਾਡੇ ਪੰਜਾਬੀ ਬੋਲਦੇ ਇਲਾਕੇ ਦਿਓ ਸਾਨੂੰ। ਤਾਂ ਉਦੋਂ ਫਿਰ ਉਹ ਕਹਿੰਦੇ ਕਿ ਉਹ ਪਹਿਲਾਂ ਤਾਂ ਉਹਨਾਂ ਨੇ ਕਬੂਲ ਲਿਆ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਭਾਈ ਅਸੀਂ ਇਸ ਵੰਡ ਨੂੰ ਕਬੂਲਦੇ ਹਾਂ, ਜੋ ਕਮੀਆਂ ਪੇਸ਼ੀਆਂ ਰਹਿ ਗਈਆਂ ਉਹ ਅਸੀਂ ਅੱਗੇ ਜਾ ਕੇ ਸਰਕਾਰ ਨਾਲ ਟੇਬਲ ਟਾਕ ਦੇ ਵਿੱਚ ਪੂਰੀ ਕਰਾਂਗੇ। ਫਿਰ ਪ੍ਰੈਸ਼ਰ ਆਉਣ ਤੋਂ ਬਾਅਦ ਉਹਨਾਂ ਨੇ ਇੱਕ ਹਵਨ ਕੁੰਡ ਕੀਤਾ, ਇੱਕ ਹਵਨ ਕੁੰਡ ਬਣਾਇਆ ਗਿਆ, ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਗਈ।
ਜੀ ਹਵਨ ਕੁੰਡ ਤੇ।
ਹਵਨ ਕੁੰਡ ਕੀ ਸੀ ਕਿ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਗਈ ਕਿ ਅਸੀਂ ਹੁਣ ਮੋਰਚਾ ਲਾਉਣ ਲੱਗੇ ਹਾਂ ਤੇ ਆਪਦੀਆਂ ਜਾਨਾਂ ਦੀ ਆਹੂਤੀ ਦੇਵਾਂਗੇ, ਅਸੀਂ ਉਸ ਹਵਨ ਕੁੰਡ 'ਚ ਜਿਉਂਦੇ ਸੜਾਂਗੇ ਅਸੀਂ। ਸੰਤ ਫਤਿਹ ਸਿੰਘ ਦਾ ਜ਼ਿਕਰ ਕਰਦੇ ਆ ਉਹ, ਬਹੁਤ ਸਾਰੇ ਲੋਕ ਜਾਣਦੇ ਨੇ, ਸਾਰੇ ਹੀ ਜਾਣਦੇ ਆ ਇਤਿਹਾਸ।
ਅੱਛਾ ਜੀ।
ਮੈਂ ਜਿਹੜੀ ਜਿੱਥੇ ਲੈ ਕੇ ਆਉਣੀ ਹੈ ਗੱਲ ਉਹ ਵੱਧ ਇੰਪੋਰਟੈਂਟ ਹੈ, ਇਹ ਤਾਂ ਚਲੋ ਇਤਿਹਾਸ ਦੇ ਹਿੱਸੇ ਨੇ। ਫਿਰ ਉਹ ਚਲੋ ਮੈਂ ਤੁਹਾਨੂੰ ਦੱਸ ਹੀ ਦਿੰਨਾ। ਫਿਰ ਉਹਦੇ ਵਿੱਚ ਕੀ ਸੀਗਾ ਕਿ ਉਦੋਂ ਹੁਕਮ ਸਿੰਘ ਹੋਣੇ ਸੈਂਟਰ ਦੇ ਵਿੱਚ ਮੇਰੇ ਖਿਆਲ ਮਿਨਿਸਟਰ ਸੀਗੇ ਸ਼ਾਇਦ, ਤੇ ਉਹਦਾ ਜ਼ਿਕਰ ਵੀ ਕਰਦੇ ਆ ਸਾਚੀ ਸਾਖੀ ਦੇ ਵਿੱਚ ਸਰਦਾਰ ਕਪੂਰ ਸਿੰਘ ਹੋਣੇ। ਉਹ ਫਿਰ ਜਦੋਂ ਨੇੜੇ ਆਉਣ ਲੱਗ ਗਿਆ ਦਿਨ, ਹੁਣ ਸੜਨਾ ਸੀ ਵਿੱਚ ਉਹਦੇ ਤੇਲ ਵਾਲੇ ਪੀਪੇ, ਉਹ ਕਹਿੰਦੇ ਤੇਲ ਦੇ ਪੀਪਿਆਂ ਦੀ ਥਾਂ ਤੇ ਪੀਪਿਆਂ 'ਚ ਪਾਣੀ ਪਾ ਕੇ ਰੱਖਿਆ ਗਿਆ।
ਜੀ। ਅੱਛਾ,
ਤੁਸੀਂ ਅੱਜ ਦੇ ਅਕਾਲੀਆਂ ਨੂੰ ਰੋਂਦੇ ਹੋ, ਤੁਸੀਂ ਇਤਿਹਾਸ ਦੇਖੋ ਆਪਦਾ ਚੱਕ ਕੇ।
ਮਤਲਬ ਇਹ ਪੁਰਾਣੇ ਟਾਈਮ ਤੋਂ ਚੱਲਦਾ ਆ ਰਿਹਾ,
ਉੱਨੀ ਸੌ ਪੈਂਹਠ ਛਿਆਹਠ ਦੀ ਗੱਲ ਕਰ ਰਿਹਾ ਨਾ ਤੁਹਾਡੇ ਨਾਲ ਮੈਂ, ਜਦੋਂ ਪੰਜਾਬੀ ਸੂਬਾ ਬਣਦਾ ਹੈ ਉਦੋਂ ਦੀ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ।
ਵੰਡ ਹੋਈ ਹੈ। ਜੀ
ਤੇ ਫਿਰ ਮੇਰੇ ਖਿਆਲ ਹੈ ਦਸੰਬਰ ਦੇ ਵਿੱਚ ਉਹਨਾਂ ਨੇ ਕੀਤਾ ਸੀਗਾ। ਤੇ ਉਦੋਂ ਬਾਅਦ ਜਗਪ੍ਰੀਤ ਕੀ ਹੁੰਦਾ ਕਿ ਫਿਰ ਉਹ ਹੁਕਮ ਸਿੰਘ ਹੋਣਾ ਨਾਲ ਕਹਿੰਦੇ ਗੰਢ ਧੁੱਪ ਹੁੰਦੀ ਹੈ। ਉਹ ਜੇ ਤੁਸੀਂ ਐਗਜ਼ੈਕਟ ਪੜ੍ਹਨਾ ਤਾਂ ਜਾ ਕੇ ਉਹ ਕਿਤਾਬ 'ਚ ਤੁਸੀਂ ਪੜ੍ਹ ਵੀ ਸਕਦੇ ਹੋ ਸਾਚੀ ਸਾਖੀ ਦੇ ਵਿੱਚ। ਉਹ ਫਿਰ ਉਹ ਆ ਕੇ ਉਹ ਕਨਵਿੰਸ ਕਰਦੇ ਆ, ਉਹ ਆਪਸ 'ਚ ਇਹਨਾਂ ਦੀ ਕਮੇਟੀ ਬਹਿੰਦੀ, ਉਹਨਾਂ ਦੀ ਕਮੇਟੀ ਬਹਿੰਦੀ। ਉਹ ਕਹਿੰਦੇ ਜੀ ਨਹੀਂ, ਤੁਹਾਨੂੰ ਅਸੀਂ ਮਰਨ ਨਹੀਂ ਦੇਣਾ, ਅਸੀਂ ਤੁਹਾਡੇ ਨਾਲ ਬਹਿ ਕੇ ਟਾਕ ਕਰਨ ਲਈ ਤਿਆਰ ਹਾਂ, ਜੋ ਜੋ ਤੁਸੀਂ ਡਿਮਾਂਡਸ ਹੈ। ਚੰਡੀਗੜ੍ਹ ਦਾ ਵੀ ਤਾਂ ਰੌਲਾ, ਚੰਡੀਗੜ੍ਹ ਪੰਜਾਬ ਦਾ ਹੈ ਨਾ, ਤੇ ਉਦੋਂ ਇਹ ਵੀ ਤਾਂ ਗੱਲ ਉੱਠੀ।
ਜੀ
ਫਿਰ ਬਾਅਦ ਚ ਅਨੰਦਪੁਰ ਸਾਹਿਬ ਦੇ ਮਤੇ ਤੇ ਸਾਰਾ ਇਤਿਹਾਸ ਸਾਡਾ, ਜਦੋਂ ਜਿਹਨੂੰ ਤੁਸੀਂ ਅੱਜ ਖਾਲਿਸਤਾਨੀ ਜਾਂ ਅੱਤਵਾਦੀ ਕਹਿ ਕੇ ਪ੍ਰਚਾਰ ਰਹੇ ਹੋ, ਉਹਦਾ ਮੁੱਢ ਤਾਂ ਦੇਖੋ ਕਿੱਥੇ ਵੱਜਿਆ ਹੋਇਆ ਜਾ ਕੇ ਗੱਲਾਂ ਦਾ। ਤਾਂ ਜਿਹੜੇ ਅਸਲ ਲੋਕ ਲੜਨ ਵਾਲੇ ਸੀ, ਜਾਂ ਤਾਂ ਉਹ ਸ਼ਹਾਦਤਾਂ ਦਾ ਜਾਮ ਪੀ ਗਏ, ਜਾਂ ਉਹ ਲੋਕ ਬਦਨਾਮ ਕਰ ਦਿੱਤੇ ਗਏ, ਜਾਂ ਉਹਨਾਂ ਨੂੰ ਖੜਕੂਵਾਦ ਝੱਲਣਾ ਪਿਆ।
ਜੀ ਜੀ
ਤੇ ਜਿਹੜੇ ਗੱਦਾਰ ਸੀਗੇ ਉਹ ਤਾਂ ਇੰਜੋਏ ਕਰਦੇ ਰਹੇ ਨਾ ਜਗਪ੍ਰੀਤ ਪੋਲਿਟਿਕਸ। ਫਿਰ ਉਹ ਕਹਿੰਦੇ ਕਿ ਸੰਤ ਫਤਿਹ ਸਿੰਘ ਦੇ ਉੱਤੇ ਬੜਾ ਵੱਡਾ ਦੋਸ਼ ਇਹਦੇ ਰਾਹੀਂ ਲੱਗਦਾ ਕਿ ਉਦੋਂ ਬਾਅਦ ਸੰਗਤ ਬੈਠੀ ਹੁੰਦੀ ਹੈ, ਉਸ ਉਹ ਡਿਸਕਸ ਕਰਦੇ ਆ ਕਿ ਨਹੀਂ ਅਸੀਂ ਤੁਹਾਨੂੰ ਮਰਨ ਨਹੀਂ ਦੇਣਾ ਤੇ ਇਹ ਹੜਤਾਲ ਇੱਥੇ ਖਤਮ ਕਰਕੇ ਤੇ ਤੁਹਾਨੂੰ ਸੜਨ ਨਹੀਂ ਦੇਣਾ ਕੁੰਡ 'ਚ। ਫਿਰ ਸੰਗਤ ਅੱਗੇ ਗੱਲ ਰੱਖੀ ਜਾਂਦੀ ਹੈ। ਹੁਣ ਸੰਗਤ ਹੈ ਨਾ, ਜਿਹੜਾ ਕਨਸੈਪਟ ਆਫ ਸਿੱਖੀਜ਼ਮ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਪਹਿਲੀ ਗੱਲ ਤਾਂ ਸਿੱਖ ਵਾਸਤੇ ਅਰਦਾਸ ਬਹੁਤ ਵੱਡੀ ਗੱਲ ਹੈ। ਜੇ ਅਰਦਾਸ ਕਰਤੀ ਫਿਰ ਸਿੱਖ ਪਿੱਛੇ ਨਹੀਂ ਹਟਦਾ, ਪਹਿਲੀ ਗੱਲ ਇਹ ਹੈ।
ਜੀ
ਅਰਦਾਸ ਅਕਾਲ ਤਖਤ ਸਾਹਿਬ ਤੇ ਕੀਤੀ ਹੋਵੇ, ਇਹ ਤਾਂ ਆਪਣੇ ਆਪ 'ਚ ਹੀ ਵੇਖੋ ਤੁਸੀਂ ਕਿ ਅਰਦਾਸ ਤਾਂ ਦੁਨੀਆ ਦੇ ਕਿਸੇ ਕੋਨੇ 'ਚ ਹੀ, ਉਹ ਸੀਨ ਦੇਖਿਆ ਨਾ ਗੁਰਪ੍ਰੀਤ ਘੁੱਗੀ ਵਾਲਾ, ਤੁਸੀਂ ਮਸਤਾਨੇ ਵਾਲਾ, ਕਿ ਨਕਲੀ ਬੰਦਿਆਂ ਨੇ ਅਰਦਾਸ ਕੀਤੀ।
ਜੀ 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 ਜੀ
ਅਰਦਾਸ ਕੀਤੀ ਹੋਵੇ ਸਿੱਖ ਪਿੱਛੇ ਨਹੀਂ ਹਟਦਾ। ਅਰਦਾਸ ਅਕਾਲ ਤਖਤ ਸਾਹਿਬ ਤੋਂ ਕੀਤੀ ਹੋਵੇ, ਸੋਚੋ ਕਿੱਡੀ ਵੱਡੀ ਮਹਾਨਤਾ ਉਹਦੀ। ਤੇ ਜਿਹੜਾ ਇਹ ਕੋਈ ਹਰੀਆ ਬੂਟ ਰਹੀ ਹੋ ਰਹੀ ਹੈ ਨਾ, ਇਹ ਕਿਉਂ ਟਾਈਟਲ ਹੈ? ਇਹ ਭਾਈ ਨੰਦ ਸਿੰਘ ਕਰਕੇ ਟਾਈਟਲ ਦਿੱਤਾ ਗਿਆ। ਜਿਹੜਾ ਤੁਹਾਡਾ ਸਵਾਲ ਸੀਗਾ ਕਿ ਅਖਲਾਕੀ ਤੇ ਕਿਰਦਾਰੀ ਅਕਾਲੀ ਦਲ ਕਿੱਥੇ ਹੈ, ਅੱਜ ਮਾਫੀ ਵਾਲੇ ਅਕਾਲੀ ਦਲ 'ਚ ਕੀ ਪੰਥ ਮਾਫ ਕਰਦਾ ਹੈ?
ਜੀ
ਇਹ ਇਹ ਜਿਹੜਾ ਕਨਸੈਪਟ ਹੈ ਉਹਨੂੰ ਸਮਝਣ ਦੀ ਲੋੜ ਹੈ। ਅਰਦਾਸ, ਅਕਾਲ ਤਖਤ ਸਾਹਿਬ ਦੀ ਮਹੱਤਤਾ।
ਜੀ।
ਜਦੋਂ ਸੰਤ ਫਤਿਹ ਸਿੰਘ ਇਹ ਕੰਮ ਨਹੀਂ ਕਰਦੇ, ਸੰਗਤ 'ਚ ਜਾਂਦੇ ਆ, ਸੰਗਤ ਦੇ ਵਿੱਚ ਰੌਲਾ ਪੈ ਜਾਂਦਾ। ਸੰਗਤ ਕਹਿੰਦੀ ਸਾਨੂੰ ਨਹੀਂ ਮਨਜ਼ੂਰ, ਤੁਸੀਂ ਸ਼ਹਾਦਤਾਂ ਦਿਓ। ਇੱਥੋਂ ਤੱਕ ਲਿਖਦੇ ਆ ਭਾਈ ਸਾਚੀ ਸਾਖੀ ਸਰਦਾਰ ਕਪੂਰ ਸਿੰਘ ਕਿ ਸੰਗਤਾਂ ਨੇ ਲਾਸ਼ਾਂ ਵਾਸਤੇ ਫੱਟੇ ਵੀ ਲੈ ਆਂਦੇ ਸੀ।
ਕਿ ਕੌਮ ਤਿਆਰ ਸੀਗੀ,
ਜੀ,
ਕਿ ਪੰਥ ਇਸ ਗੱਲ ਨੂੰ ਕਬੂਲੀ ਬੈਠਾ ਸੀ ਕਿ ਅੱਜ ਸਾਡਾ ਸੰਤ ਜਿਹੜਾ ਉਹ ਸ਼ਹੀਦੀ ਪਾਉਣ ਲੱਗਿਆ
ਸ਼ਹੀਦੀ ਪਾਓ। ਜੀ
ਆਪਦੀ ਇੱਛਾ ਨਾਲ, ਵੀ ਜੇ ਸਾਨੂੰ ਨਹੀਂ ਤੁਸੀਂ ਇਹ ਕਰਦੇ ਤਾਂ ਅੱਜ ਅਸੀਂ ਆ ਕਰਨ ਲੱਗੇ ਹਾਂ। ਹੁਣ ਉਹ ਜਵਾਬ ਦੇ ਗਏ ਜਦੋਂ ਸੰਗਤ 'ਚ ਗੱਲ ਰੱਖੀ ਗਈ, ਸੰਗਤ 'ਚ ਵਿਦਰੋਹ ਹੋ ਗਿਆ, ਵਿਰੋਧ ਹੋ ਗਿਆ ਨਾ।
ਜੀ ਜੀ
ਸੰਗਤ ਕਹਿੰਦੀ ਏ ਅਸੀਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਤੁਰੇ ਹਾਂ, ਅਸੀਂ ਇਹਨਾਂ ਦੀ ਗੱਲ ਮੰਨ ਕੇ ਪਿੱਛੇ ਕਿਵੇਂ ਹਟਾਂਗੇ? ਸੰਗਤ ਤੇ ਡਾਂਗ ਫੇਰੀ ਗਈ। ਫਿਰ ਡਾਂਗ ਫੇਰੀ, ਉਦੋਂ ਖਦੇੜਿਆ ਗਿਆ ਤੇ ਇਹ ਕਿਹਾ ਗਿਆ ਵੀ ਇਹ ਮਾਸਟਰ ਤਾਰਾ ਸਿੰਘ ਦੇ ਵਿੱਚ ਬੰਦੇ ਛੱਡੇ ਹੋਏ ਆ। ਹੁਣ ਇਸ ਗੱਲ ਦਾ ਅਸਰ ਤੁਹਾਡੇ ਵਾਲੇ ਸਵਾਲ ਨਾਲ ਕਿਵੇਂ ਹੈ, ਇਹ ਜਵਾਬ ਦੇਣ ਵਾਸਤੇ ਮੈਂ ਗੱਲ ਇੱਥੋਂ ਤੱਕ ਕੰਪਲੀਟ ਕਰਨੀ ਚਾਹੁੰਦਾ। ਉਹ ਅੱਗੇ ਲਿਖਦੇ ਆ ਕਿ ਸਾਊਥ ਦਾ ਨੰਦ ਗੁਰੂ ਵਾਲਾ ਬਣਿਆ, ਭਾਈ ਨੰਦ ਸਿੰਘ ਦੇ ਨਾਂ ਨਾਲ ਜਾਣਿਆ ਗਿਆ। ਹੁਣ ਇਹ ਨਾਮ ਨੂੰ ਧਿਆਨ ਰੱਖਿਓ ਕਿਉਂਕਿ ਸਿੱਖੀ 'ਚ ਇਸ ਨਾਂ ਦੀਆਂ ਸ਼ਖਸੀਅਤਾਂ ਬਹੁਤ ਵੱਡੀਆਂ ਉੱਚੀਆਂ ਹੋਰ ਵੀ ਨੇ।
ਜੀ।
ਨਾਨਕਸਰ ਵਾਲੇ ਬਾਬਾ ਨੰਦ ਸਿੰਘ ਨੇ, ਭਾਈ ਨੰਦ ਲਾਲ ਜੀ ਨੇ ਗੁਰੂ ਸਾਹਿਬ ਦੀ ਸੰਗਤ ਕੀਤੀ, ਤਾਂ ਇਹ ਵੀ ਭਾਈ ਨੰਦ ਸਿੰਘ ਨੇ।
ਜੀ ਜੀ।
ਦਰਵਿੜੀਅਨ ਹੋਏ, ਸਾਊਥ ਇੰਡੀਆ ਤੋਂ ਆਉਂਦੇ ਆ, ਬਾਣੇ ਵਾਲੇ ਸਿੰਘ ਸਜਦੇ ਆ ਤੇ ਇੱਕ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹੁੰਦੇ ਆ। ਉੱਨੀ ਸੌ ਸੱਠ ਦੇ ਦਿਨਾਂ 'ਚ ਗ੍ਰਿਫਤਾਰੀ ਦਿੰਦੇ ਆ ਪੰਜਾਬੀ ਸੂਬੇ ਵਾਸਤੇ। ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਫਿਰ ਉਹ ਤਹੱਈਆ ਕਰਦੇ ਆ ਕਿ ਅਰਦਾਸ ਹੋਈ ਹੈ ਕਾਹਦੀ?
ਵੀ ਸ਼ਹੀਦੀ ਪਾਉਂਦੇ ਜੀ,
ਸੜਨ ਦੀ, ਸ਼ਹਾਦਤ ਦੇਣ ਦੀ। ਕਿੱਥੇ ਹੋਈ ਹੈ? ਅਕਾਲ ਤਖਤ ਸਾਹਿਬ ਤੇ ਹੋਈ ਹੈ, ਤੇ ਉਹ ਪੂਰੀ ਨਾ ਹੋਵੇ।
ਅਕਾਲ ਤਖਤ ਸਾਹਿਬ ਜੀ।
ਉਹ ਕਹਿੰਦੇ, ਉਹ ਲਿਖਿਆ ਬਕਾਇਦਾ ਉਹਦੇ ਵਿੱਚ ਕਿਤਾਬ 'ਚ, ਉਹ ਕਹਿੰਦੇ ਆ ਕਿ ਉਹ ਸਵੇਰੇ ਉੱਠਦੇ ਆ, ਇਸ਼ਨਾਨ ਪਾਣੀ ਕਰਕੇ ਜਪਜੀ ਸਾਹਿਬ ਦਾ ਪਾਠ ਕਰਦੇ ਆ, ਕਿਉਂਕਿ ਉਹ ਗ੍ਰੰਥੀ ਸਿੰਘ ਸੀਗੇ ਤਾਂ ਗ੍ਰੰਥੀ ਸਿੰਘ ਦਾ ਫਰਜ਼ ਹੈ ਕਿ ਸਵੇਰੇ ਮਹਾਰਾਜ ਦਾ ਪ੍ਰਕਾਸ਼ ਕਰਨਾ। ਇਹ ਜਗਪ੍ਰੀਤ ਮੈਂ ਤੁਹਾਨੂੰ ਦੱਸ ਦਿੰਨਾ ਕਿ ਜਿਹੜੀ ਜੋ ਪਰੰਪਰਾ ਹੈ ਸਾਡੀ ਸਿੱਖਾਂ ਦੀ, ਗੁਰੂ ਮਹਾਰਾਜ ਨੂੰ ਅਸੀਂ ਜਾਗਦੀ ਜੋਤ ਮੰਨਦੇ ਹਾਂ ਤੇ ਉਹਦਾ ਜਿਵੇਂ ਇੱਕ ਆਮ ਅਸੀਂ ਸੌਂਦੇ ਵੀ ਹਾਂ, ਅਸੀਂ ਜਾਗਦੇ ਵੀ ਹਾਂ, ਤਾਂ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਸਵੇਰੇ ਪ੍ਰਕਾਸ਼ ਕੀਤਾ ਜਾਂਦਾ।
ਜੀ
ਤੁਸੀਂ ਦਰਬਾਰ ਸਾਹਿਬ ਦੇਖਿਆ ਨਾ, ਪਾਲਕੀ ਸਾਹਿਬ 'ਚ ਲੈ ਕੇ ਆਉਂਦੇ, ਕਿਉਂਕਿ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਇਹ ਗੱਲ ਦੱਸ ਰਿਹਾ।
ਜੀ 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 ਸੁਬਹ ਜੀ
ਫਿਰ ਸ਼ਾਮ ਨੂੰ ਸੁਖਾਸਨ ਵੀ ਕਰਦੇ ਹਾਂ ਅਸੀਂ, ਵਿਸ਼ਰਾਮ ਮਹਾਰਾਜ ਦਾ, ਹਨਾ।
ਜੀ
ਤੇ ਉਹ ਫਿਰ ਸਵੇਰੇ ਦੇਖੋ ਤੁਸੀਂ ਕਿ ਤੁਸੀਂ ਕਿਹਾ ਕਿ ਇਖਲਾਕੀ ਸਿੰਘ ਹੁੰਦੇ ਆ, ਆਹ ਇਖਲਾਕ ਹੈ।
ਜੀ
ਉਹ ਸਿੰਘ ਸਵੇਰੇ ਉੱਠਦਾ ਅੰਮ੍ਰਿਤ ਵੇਲੇ, ਇਸ਼ਨਾਨ ਕਰਕੇ ਉਹ ਰੋਜ਼ਮਰਾ ਦੀ ਤਰ੍ਹਾਂ ਮਹਾਰਾਜ ਦਾ ਪ੍ਰਕਾਸ਼ ਕਰਦੇ ਆ, ਜਪਜੀ ਸਾਹਿਬ ਦਾ ਪਾਠ ਕਰਦੇ ਆ। ਪਾਠ ਕਰਨ ਤੋਂ ਬਾਅਦ ਫਿਰ ਉਹ ਅਕਾਲ ਤਖਤ ਸਾਹਿਬ ਤੇ ਅਰਦਾਸ ਦੁਬਾਰੇ ਕਰਦੇ ਆ ਆ ਕੇ, ਕਿਉਂਕਿ ਉਹ ਅੰਮ੍ਰਿਤਸਰ ਦੇ ਨੇੜੇ ਕਿਸੇ ਪਿੰਡ ਦੇ ਵਿੱਚ ਸੀਗੇ।
ਜੀ
ਫਿਰ ਉਹ ਕਹਿੰਦੇ ਮਹਾਰਾਜ ਕਿ ਜਿਨ੍ਹਾਂ ਦੀਆਂ ਗਲਤੀਆਂ ਭੁੱਲਾਂ ਉਹ ਬਖਸ਼ਾਓ, ਤੇ ਜਿਹੜਾ ਕਾਰਜ ਨੇਪਰੇ ਨਹੀਂ ਚੜਿਆ ਉਹ ਨੇਪਰੇ ਚਾੜਨ ਲੱਗਿਆ। ਤੇ ਚਿੱਠੀ ਲਿਖਦੇ ਫਿਰ ਪੰਥ ਦੇ ਨਾਂ ਤੇ ਦੋ ਚਿੱਠੀਆਂ, ਇੱਕ ਸਰਪੰਚ ਦੇ ਨਾਂ ਤੇ ਪਿੰਡ ਦੇ ਕਿ ਜੇ ਬਤੌਰ ਰਾਗੀ ਸਿੰਘ ਮੇਰੇ ਤੋਂ ਕੋਈ ਗਲਤੀਆਂ ਗੁਸਤਾਖੀਆਂ ਹੋਈਆਂ ਤਾਂ ਮੈਂ ਪਰਮਾਤਮਾ ਤੋਂ ਤੇ ਸੰਗਤ ਤੋਂ ਮਾਫੀ ਮੰਗਦਾ ਹੁੰਦੀ। ਦੂਜੀ ਚਿੱਠੀ ਪੰਥ ਦੇ ਨਾਂ ਤੇ ਕਿ ਭਾਈ ਸਾਹਿਬ, ਪਹਿਲੀ ਤਾਂ ਹੈ ਕਿ ਸਿੱਖ ਅਰਦਾਸ ਕਰਕੇ ਪਿੱਛੇ ਨਹੀਂ ਹਟਦਾ, ਦੂਜਾ ਅਕਾਲ ਤਖਤ ਸਾਹਿਬ ਤੇ ਹੋਈ ਅਰਦਾਸ ਤੇ ਤਾਂ ਪਿੱਛੇ ਹਟ ਹੀ ਨਹੀਂ ਸਕਦੇ ਤੁਸੀਂ, ਇਸ ਕਰਕੇ ਮੈਂ ਇਸ ਸਰਕਾਰੀ ਫੈਸਲੇ ਦੇ ਵਿਰੁੱਧ ਜੋ ਸੰਤ ਫਤਿਹ ਸਿੰਘ ਨੇ ਕਿਹਾ ਤੇ ਕੀਤਾ ਨਹੀਂ ਉਹ ਪੂਰਾ ਕਰਨ ਜਾ ਰਿਹਾ।
ਇਹ ਤੇ ਪੂਰਾ ਨਹੀਂ ਕੀਤਾ ਜੀ।
ਉਹ ਤੇਲ ਪਾਉਂਦੇ ਆਪਦੇ ਉੱਤੇ ਅੱਗ ਲਾ ਲੈਂਦੇ ਤੇ ਸ਼ਹਾਦਤ ਦਾ ਜਾਮ ਪੀ ਜਾਂਦੇ। ਇਹ ਅਖਲਾਕੀ ਸਿੰਘ ਨੇ। ਇਹ ਅਕਾਲੀ ਦਲ ਅੱਜ ਜਿਹੜਾ ਕਹਿ ਰਿਹਾ ਨਾ ਕਿ ਅਕਾਲੀ ਦਲ ਕੀ ਹੈ, ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਥ ਦੇ ਇਸ ਨੀਂਹ ਨੂੰ ਹੋਰ ਵੱਡਾ ਕੀਤਾ ਹੈ। ਜੋ ਸਾਹਿਬਜ਼ਾਦੇ ਜਿਸ ਨੀਂਹ ਨੂੰ ਜਿਹੜੀਆਂ ਜਿਹੜੀ ਚਿਣ ਕੇ ਗਏ ਨਾ, ਉਹਨੂੰ ਉੱਚਾ ਤੇ ਵੱਡਾ ਇਹਨਾਂ ਸਿੰਘਾਂ ਨੇ ਕੀਤਾ। ਇਹ ਇਹ ਕੁਰਬਾਨੀਆਂ ਇਹ ਨੇ। ਤਾਂ ਜੇ ਤੁਸੀਂ ਕਹਿ ਰਹੇ ਹੋ ਕਿ ਮਾਫੀ, ਉਦੋਂ ਤੱਕ ਤਾਂ ਮਾਫੀ ਨਹੀਂ ਹੈ ਜਦੋਂ ਤੱਕ ਸੰਗਤ ਦੀ ਪ੍ਰਵਾਨਗੀ ਨਹੀਂ ਹੈ, ਉਦੋਂ ਤੱਕ ਮਾਫੀ ਨਹੀਂ ਹੈ ਜਦੋਂ ਤੱਕ ਵਿਧੀ ਵਿਧਾਨ ਦੇ ਨਾਲ ਹੋਈ ਮਾਫੀ ਨਹੀਂ ਹੈ, ਉਦੋਂ ਤੱਕ ਮਾਫੀ ਨਹੀਂ। ਅੱਛਾ, ਫਿਰ ਉਹਦੇ 'ਚ ਇਹ ਜ਼ਿਕਰ ਆਇਆ, ਤੁਸੀਂ ਦੇਖੋ ਕਿ ਤਰਾਸਦੀ ਦੱਸਾਂ, ਇਹਦੇ 'ਚ ਇਹ ਵੀ ਲਿਖਿਆ ਕਿ ਸੰਤ ਫਤਿਹ ਸਿੰਘ ਹੋਣਾ ਦਾ ਇੱਕ ਚੱਲਦਾ ਸੀਗਾ ਮੈਗਜ਼ੀਨ ਕੌਮੀ ਦਰਦ ਉਹਦੇ 'ਚ ਇਸ ਸ਼ਹਾਦਤ ਬਾਰੇ ਲਿਖਿਆ ਗਿਆ ਕਿ ਟੂਣੇ ਤੋਂ ਪ੍ਰੇਰਿਤ ਹੈ ਇਹ, ਕਿ ਇਹ ਕਿਸੇ ਕੌਜ਼ ਲਈ ਦਿੱਤੀ ਗਈ ਸ਼ਹਾਦਤ ਨਹੀਂ ਹੈ, ਇਹ ਤਾਂ ਮੌਤ ਅਣਿਆਈ ਮੌਤ ਹੈ ਇਹ, ਤੇ ਇਹ ਟੂਣੇ ਟੂਣੇ ਟਾਣੇ 'ਚ ਪੈ ਕੇ ਤੇ ਕਿਸੇ ਕਾਲੇ ਇਲਮ 'ਚ ਪੈ ਕੇ ਦਿੱਤੀ ਗਈ ਜਾਨ ਹੈ।
ਜੀ,
ਤਾਂ ਇਤਿਹਾਸ ਇਹ ਹੁਣੇ ਡਾਕੂਮੈਂਟ ਹੋਈ ਚੀਜ਼ ਸਦੀਆਂ ਤੱਕ ਯਾਦ ਰਹਿੰਦੀ ਹੈ।
ਬਿਲਕੁਲ।
ਤਾਂ ਜੋ ਇਹ ਲਿਖਿਆ ਮੈਂ ਤਾਂ ਉਹ ਮੈਨੂੰ ਯਾਦ ਆ ਗਈ ਤੁਹਾਡੀ ਜਦੋਂ ਤੁਸੀਂ ਇਹ ਡਿਸਕਸ ਕੀਤਾ। ਕੋਈ ਵੀ ਪੜ੍ਹ ਸਕਦਾ, ਮੈਂ ਕੋਈ ਆਪਦੇ ਕੋਲੋਂ ਬਣਾ ਕੇ ਗੱਲਾਂ ਨਹੀਂ ਕਰ ਰਿਹਾ। ਤੁਸੀਂ ਸਾਚੀ ਸਾਖੀ ਜਾ ਕੇ ਮੇਰੇ ਖਿਆਲ ਇੱਕ ਸੌ ਸਤਾਨਵੇਂ ਨੰਬਰ ਪੰਨੇ ਦੇ ਉੱਤੇ ਜਾ ਕੇ ਤੁਸੀਂ ਪੜ੍ਹ ਸਕਦੇ ਹੋ।